ਸਤਿ ਸ਼੍ਰੀ ਅਕਾਲ। ਤੋ ਗਣਿਤ ਦਾ ਆਪਾਂ ਬਹੁਤ ਕੁਝ ਸਿੱਖਦੇ ਆ ਰਹੇ ਹਾਂ ਤੇ ਗਣਿਤ ਦੇ ਵਿੱਚ ਅੱਜ ਆਪਾਂ ਇਹ ਦੇਖਾਂਗੇ ਵੀ ਆਪਾਂ ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨ ਦੇ ਹੋ ਗਏ। ਅਸਲ ਦੇ ਵਿੱਚ ਅਸੀਂ ਕੀ ਕਰਦੇ ਹਾਂ, ਜਦੋਂ ਸਾਨੂੰ ਕੋਈ ਸਾਡੀ ਉਮਰ ਪੁੱਛਦਾ ਨਾ, ਤਾਂ ਅਸੀਂ 17 ਸਾਲ ਦਾ ਹੋ ਗਿਆ ਜੀ, 20 ਸਾਲ ਦਾ ਹੋ ਗਿਆ ਜੀ, 22 ਸਾਲ ਦਾ ਹੋ ਗਿਆ। ਪਰ ਅਸਲ ਦੇ ਵਿੱਚ ਉੱਤੇ ਕੁਛ ਨਾ ਕੁਛ ਮਹੀਨੇ, ਕੁਛ ਨਾ ਕੁਛ ਦਿਨ ਹੁੰਦੇ ਆ। ਪਰ ਅੱਜ ਕੱਲ੍ਹ ਜਦੋਂ ਅਸੀਂ ਪੇਪਰਾਂ ਦੇ ਵਿੱਚ ਭਰਨਾ ਹੁੰਦਾ ਤਾਂ ਈਅਰਸ, ਡੇਜ਼ ਐਂਡ ਮੰਥਸ ਭਰਨੇ ਪੈਂਦੇ ਆ ਸਾਨੂੰ, ਵੀ ਮੈਂ ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨ ਦਾ ਅੱਜ ਦੀ ਤਰੀਕ ਤੱਕ ਟਿਲ ਡੇਟ ਹੋ ਗਿਆ ਹੋਇਆ। ਤਾਂ ਉਸ ਦੇ ਲਈ ਸਾਨੂੰ ਇੱਕ ਫਾਰਮੂਲਾ ਹੈ, ਬੜਾ ਸਿੰਪਲ ਜਿਹਾ ਹੈਗਾ, ਆਪਾਂ ਅੱਜ ਸਿੱਖਦੇ ਹਾਂ। ਤੇ ਹੁਣ ਫਾਰਮ ਭਰਨ ਦਾ ਵੀ ਜਿਹੜਾ ਟਾਈਮ ਹੈ ਐਗਜ਼ਾਮਸ ਦਾ, ਉਹ ਚੱਲ ਰਿਹਾ, ਤੇ ਤੁਸੀਂ ਇਹ ਕਿੰਨੇ ਸਾਲ, ਕਿੰਨੇ ਮਹੀਨੇ, ਕਿੰਨੇ ਦਿਨ ਦੇ ਹੋ ਗਏ, ਤੇ ਇਹ ਸਿੱਖ ਲਓ ਤੇ ਬੜਾ ਹੀ ਸਹਿਜੇ ਹੀ ਹੋ ਜਾਏਗਾ। ਤਾਂ ਕੀ ਕੀ ਕਰਨਾ ਕੀ ਹੈ? ਅੱਜ ਦੀ ਤਰੀਕ ਲਿਖਣੀ ਹੈ ਅਸੀਂ। ਤਾਂ ਅੱਜ ਦੀ ਤਰੀਕ ਹੈਗੀ ਹੈ ਸਾਡੇ ਕੋਲ 4/6/2024। ਇਹ ਇਸ ਤਰ੍ਹਾਂ ਲਿਖਾਂਗੇ ਤਾਂ ਆਸਾਨ ਰਹੂਗਾ ਸਾਨੂੰ। ਤਾਂ ਹੁਣ ਜਨਮ ਮਿਤੀ ਆਪਾਂ ਆਪਣੀ ਲਿਖਣੀ ਹੈ। ਤਾਂ ਜਨਮ ਮਿਤੀ ਹੈ ਮੰਨ ਲਓ ਸਾਡੀ 14/8/2006, ਇਹ ਸਾਡੀ ਜਨਮ ਮਿਤੀ ਹੈ। ਤਾਂ ਹੁਣ ਇਹ ਕਿੰਨੇ ਸਾਲ, ਕਿੰਨੇ ਮਹੀਨੇ ਤੇ ਕਿੰਨੇ ਦਿਨ ਦਾ ਹੋ ਗਿਆ ਇਹ ਵਿਅਕਤੀ, ਆਪਾਂ ਨੇ ਇਹ ਦੇਖਣਾ। ਤਾਂ ਅਸੀਂ ਇੱਥੇ ਯਾਦ ਰੱਖਣ ਦੇ ਲਈ ਲਿਖ ਲੈਣਾ ਈਅਰਸ, ਮੰਥਸ, ਡੇਜ਼। ਤਾਂ ਹੁਣ 4 ਚੋਂ 14 ਨਹੀਂ ਘਟਦਾ ਹੈ, ਤਾਂ ਸਾਨੂੰ ਹਾਸਲ ਲੈਣਾ ਪੈਣਾ। ਜਦੋਂ ਹਾਸਲ ਲਿੱਤਾ ਤਾਂ ਹਾਸਲ ਅਸੀਂ ਇੱਕ ਮਹੀਨਾ ਲਿੱਤਾ ਤੇ ਇੱਕ ਮਹੀਨੇ 'ਚ ਆਪਾਂ ਨੇ 30 ਦਿਨ ਐਵਰੇਜ ਮੰਨ ਕੇ ਚੱਲਨੇ ਆ, ਤਾਂ 30 ਦਿਨ ਇਧਰੋਂ ਇਹਦੇ 'ਚ ਜੁੜੇ ਤੇ ਇਹ ਕਿੰਨਾ ਬਣ ਗਿਆ? 34 ਦਿਨ ਹੋ ਗਏ ਸਾਡੇ ਕੋਲ। 30 ਤੇ 4, 4 ਉਹਦੇ ਸੀਗੇ, 30 ਹੋਰ ਜੋੜਤੇ, 30 ਤੇ 4 34, 34 ਚੋਂ 4 ਘਟਾਓ, 4 ਚੋਂ 4 ਗਏ 0, 3 ਚੋਂ 1 ਗਏ 2, 20 ਦਿਨ। 5 ਚੋਂ ਹੁਣ 8 ਨਹੀਂ ਘਟਦਾ, ਫਿਰ ਇਧਰੋਂ ਇੱਕ ਸਾਲ ਆਪਾਂ ਨੇ ਇੱਕ ਸਾਲ ਹਾਸਲ ਲੈ ਲਿਆ। ਇੱਕ ਸਾਲ ਹਾਸਲ ਲੈਣ ਦਾ ਮਤਲਬ ਮਹੀਨਿਆਂ 'ਚ ਜੋੜਨਾ। ਇੱਕ ਸਾਲ 'ਚ 12 ਮਹੀਨੇ, ਤਾਂ 12 ਇਹਦੇ 'ਚ ਜੋੜਾਂਗੇ ਤੇ 12 ਤੇ 5 ਕਿੰਨੇ ਹੋ ਗਏ? 17। ਹੁਣ 17 ਚੋਂ 8 ਘਟਾ ਦਿਓ, 9। ਹੁਣ ਇੱਧਰ ਹੈਗਾ 23, 23 ਚੋਂ 6 ਘਟਾ ਦਿਓ ਤਾਂ ਆਹ ਬਣ ਗਿਆ 17। ਤਾਂ ਆਹ ਤੁਹਾਡੀ ਉਮਰ ਆ ਗਈ 17 ਸਾਲ 9 ਮਹੀਨੇ 20 ਦਿਨ। ਅੱਜ ਦੀ ਤਰੀਕ ਤੱਕ 17 ਸਾਲ 9 ਮਹੀਨੇ 20 ਦਿਨ। ਤੇ ਇਸ ਤਰ੍ਹਾਂ ਦੇ ਨਾਲ ਅਸੀਂ ਕੱਢ ਸਕਦੇ ਹਾਂ। ਫਿਰ ਵੀ ਨਾ ਸਮਝ ਆਈ, ਪੌਜ਼ ਕਰਕੇ ਦੁਬਾਰਾ ਤੋਂ ਦੇਖੋ। ਫਿਰ ਵੀ ਨਹੀਂ ਸਮਝ ਆਉਂਦੀ ਤਾਂ ਮੇਰਾ ਨੰਬਰ ਹੈ ਜਿਹੜਾ ਮੋਬਾਈਲ ਨੰਬਰ, ਤੁਹਾਨੂੰ ਮੈਂ ਦੱਸ ਦਿੰਦਾ, ਤੁਸੀਂ ਇਸ ਤੇ ਕੰਟੈਕਟ ਕਰੋ ਤੇ ਇਸ ਨੂੰ ਫਿਰ ਸਮਝ ਲਓ, 9815060464। ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। Lab On Wheels ਅਜਿਹੇ ਹੋਰ ਕਨਸੈਪਟ ਲੈ ਕੇ ਤੁਹਾਡੇ ਲਈ ਹਾਜ਼ਰ।